ਇਹ ਨਹੀਂ ਕਹਣਾ ਕਿ ਸਾਨੂੰ ਲੱਗਦਾ ਪਾਲਾ ਹੈ ਮੋਤੀ ਸਾਡਾ ਸਾਲਾ ਹੈ ਆ ਗਿਆ ਤੇਰੀ ਜਵਾਈ ਆ ਗਿਆ ਤੇਰੀ ਜਵਾਈ ਬਿਲਕੁਲ ਉਹ ਜਦੋਂ ਸ਼ਰਦਾਬੀ ਉੱਥੇ ਦਿੱਲੀ ਪਹੁੰਚ ਗਿਆ ਨਾ ਮੈਂ ਹੁਣ ਓਨੈਸਟੀ ਬੋਲ ਰਿਹਾ ਕਿਉਂਕਿ ਸਾਰੀ ਦੁਨੀਆ ਨੇ ਸੁਣਨੀ ਵੀ ਬਿਲਕੁਲ ਪ੍ਰਧਾਨ ਮੰਤਰੀ ਨੇ ਵੀ ਸੁਣ ਲਿਆ ਆਮ ਲੋਕਾਂ ਨੇ ਬਿਲਕੁਲ ਮੈਂ ਉਧਰ ਵੀ ਕਹਿ ਹੀ ਦਿੱਤੀ ਮੈਂ ਕਿ ਮੇਰੀ ਉਧਰ ਜ਼ੁਬਾਨ ਦੱਬੀ ਮੈਂ ਕਿ ਮੇਰੀ ਜੀਬ ਵੱਢ ਦਿਓ ਇੱਕ ਲਫ਼ਜ਼ YouTube ਤੋਂ ਕੱਢ ਦਿਓ ਕਿ ਮੈਂ ਕਿਸਾਨ ਦੇ ਖਿਲਾਫ ਕਿਸਾਨੀ ਦੇ ਖਿਲਾਫ ਪੰਜਾਬ ਦੇ ਖਿਲਾਫ ਪੰਜਾਬੀਅਤ ਦੇ ਖਿਲਾਫ ਕਰੀ ਜ਼ਿੰਦਗੀ ਜਦੋਂ ਦਾ ਮੈਂ ਐਮਪੀ ਬਣਿਆ ਹੁਣ ਵੀ ਹੈਗਾ ਜੇ ਐਮਪੀ ਜਨੀਦਰ ਨਮੀਸ਼ਰ ਸਰਦਾਰ ਨਹੀਂ ਬਣਦੇ ਤੇ ਜੇ ਮੇਰੇ ਮੂੰਹ ਕੋਕ ਡਾਲਵੇ ਮੈਂ ਤੁਹਾਡਾ ਜੇ ਮੈਂ ਗੱਲ ਇਦਾਂ ਹੀ ਨਾ ਕਰਾਂ ਉਹਦੇ ਨਾਲ ਜਾ ਫੇਰ ਤੁਸੀਂ ਸਰਕਲ ਨੂੰ ਕਰਦੇ ਮੈਂ ਇਦਾਂ ਹੀ ਤੁਹਾਡੀ ਗੱਲ ਬਚਾ ਸਕਦਾ ਮੈਂ ਹੀ ਤੁਹਾਡਾ ਵੀਰ ਬਚਾ ਸਕਦਾ ਜਿਹਨੂੰ ਵਜ਼ੀਰੀਆਂ ਦਾ ਲਾਲਚ ਜਾਂ ਟਿੰਟਾਂ ਦਾ ਲਾਲਚ ਆ ਉਹ ਨਹੀਂ ਬਚਾ ਸਕਦਾ ਜੇ ਮੈਂ ਵੱਲੋਂ ਬੀਜਪੀ ਦੇ ਸਾਹਮਣੇ ਸ਼ਰਤਾਂ ਰੱਖੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ ਸਾਡਾ ਇਹ ਸਾਡਾ ਸਵਾਲ ਨੰਬਰ ਸਵਾਲ ਨੰਮਾ ਦਿੱਤਾ ਗਿਆ ਹੈ ਸਾਡੇ ਸਵਾਲ ਨਹੀਂ ਕੋਈ ਜਿਹੜੇ ਤੁਹਾਨੂੰ ਕਰਨੇ ਨਹੀਂ ਕਾਫੀ ਦਿਨ ਹੋ ਗਏ ਅਸੀਂ ਤਾਂ ਰਿਪੋਰਟ ਵੀ ਆਏ ਸੀ ਪਰ ਪਤਾ ਨਹੀਂ ਕਿਉਂ ਮਾਹੌਲ ਨਹੀਂ ਬਣ ਸਕਿਆ ਇਦਾਂ ਦਾ ਉੱਥੇ ਲੋਕ ਬਹੁਤ ਹੁੰਦੇ ਆ ਹਾਂਜੀ ਕਿਤੇ ਕੋਈ ਢੋਲ ਵਜਾਏ ਕੋ ਨਾਰੇ ਵਜਾਈ ਜਾਂਦਾ ਕੋ ਗੋਲਾ ਹੁੰਦਾ ਅਸੀਂ ਸਾਡੇ ਸਵਾਲ ਨੇ ਕਿਸਾਨੀ ਅੰਦੋਲਨ ਸਮੇਂ ਕਿਸਾਨਾਂ ਸਾਹਮਣੇ ਕਿਲ ਕਿਉਂ ਗੱਡੀ ਸੀ ਉਸ ਟਾਈਮ ਦੇ ਵਿੱਚ ਜੀਕੇ ਸਰਕਾਰ ਔਰ ਉਸ ਟਾਈਮ ਬੈਰੀਕੇਡ ਕਿਉਂ ਲਾਈ ਸੀ ਸਾਡੇ 750 ਕਿਸਾਨ ਸ਼ਹੀਦ ਹੋਇਆ ਤੁਸੀਂ ਜਦੋਂ ਅਸੀਂ ਦਿੱਲੀ ਦੇ ਵਿੱਚ ਬੈਠੇ ਸੀ ਉਦੋਂ ਵੀ ਤੁਸੀਂ ਰਾਜ ਸਭਾ ਮੈਂਬਰ ਸੀਗੇ ਨਹੀਂ ਮੈਂ ਲੋਕ ਸਭਾ ਲੋਕ ਸਭਾ ਲੋਕ ਸਭਾ ਮੈਂਬਰ ਸੀਗੇ ਬਹੁਤ ਜੀ ਕਿਸਾਨਾਂ ਦੀ ਗੱਲ ਕਿਉਂ ਨਹੀਂ ਕੀਤੀ ਸਰਪੰਚ ਸਾਹਿਬ ਕੋਲ ਇਸ ਤੋਂ ਮੈਂ ਇੱਕ ਵਾਰ ਹੀ ਨਹੀਂ ਬਹੁਤ ਵਾਰੀ ਕਿਸਾਨਾਂ ਦੀ ਗੱਲ ਕੀਤੀ ਸੀ ਤੇ ਇੱਕ ਵਾਰੀ ਨਹੀਂ ਬਹੁਤ ਵਾਰੀ ਟੀਵੀ 'ਚ ਇੰਟਰਵਿਊ 'ਚ ਬੋਲਿਆ ਕਿ ਮੈਂ D1 ਤੋਂ ਜਦੋਂ ਜੀ ਕੁਛ ਦਿਨ ਹੀ ਹੋਏ ਸੀ ਮੈਂ ਜਲੰਧਰ ਆ ਗਿਆ ਸੀ ਛੱਡ ਕੇ ਦਿੱਲੀ ਉੱਥੇ ਪ੍ਰੈਸ ਕਾਨਫਰੰਸ ਕੀਤੀ ਸੀ ਉਹ ਹੈਗੀ ਹੈ YouTube ਤੇ ਦੇਖ ਲੈਣਾ ਇਹਨਾਂ ਕਿਹਾ ਸੀ ਕਿ ਤੁਸੀਂ ਸਿੱਧੇ ਚੱਲੋ ਮੈਂ ਲੈ ਕੇ ਜਾਂਦਾ ਪਰ ਉਦੋਂ ਜੇ ਸ਼ੁਰੂ ਹੋਇਆ ਸੀ ਅੰਦੋਲਨ ਪਹਿਲੇ ਅੰਦੋਲਨ ਦੀ ਮੈਂ ਗੱਲ ਕਰਦਾ ਮੈਂ ਬੇਨਤੀ ਕੀਤੀ ਸੀ ਕਿ ਕਿਨੇ ਕਿ ਉਹ ਤਾਂ ਨਵਾਂ ਆ ਉਹ ਵਿੱਚ ਕੋਈ ਮੈਂ ਕਿ ਨਵਾਂ ਪੁਰਾਣਾ ਤੁਹਾਨੂੰ ਤਾਂ ਸਿਰਫ ਇਹ ਕਿ ਪ੍ਰਧਾਨ ਮੰਤਰੀ ਸਾਹਿਬ ਨਾਲ ਬਹਿ ਜਾਓ ਮੈਂ ਤਾਂ ਮਸਲੀ ਨਹੀਂ ਹੱਲ ਕਰਦਾ ਨਾ ਮੈਂ ਕਾਨੂੰਨ ਬਣਾਉਣਾ ਨਾ ਮੈਂ ਮੈਂਬਰ ਹਾਂ ਉਸ ਕਮੇਟੀ ਦਾ ਦੇਖੋ ਪ੍ਰਧਾਨ ਮੰਤਰੀ ਤੇ ਤੁਸੀਂ ਗੱਲ ਕਰਨੀ ਚਾਹੁੰਦੇ ਮੈਂ ਲੈ ਜਾਵਾਂ ਕੋਈ ਨਹੀਂ ਜੀ ਆਇਆ ਕਿਹਨੇ ਨਾਮ ਦਿੱਤੀ ਸੀ ਉਸ ਸਮੇਂ ਜਿਹੜੇ ਜਥੇਬੰਦੀਆਂ ਦੇ ਮੋਰੀ ਸੀ ਫੇਰ ਦੁਬਾਰਾ ਚੱਲ ਪਿਆ ਕੰਮ ਭਖ ਲਿਆ ਕੰਮ ਉੱਥੇ ਬਹਿ ਗਿਆ ਮੈਨੂੰ ਪਤਾ ਸੀ ਕਿਸੇ ਹੋਰ ਨੂੰ ਪਤਾ ਹੋਵੇ ਨਾ ਨਾ ਇਹਨਾਂ ਨੂੰ ਕੋਈ ਫੋਰਸ ਉਠਾ ਸਕਦੀ ਨਾ ਇਹਨਾਂ ਨੂੰ ਕੋਈ ਮੌਸਮ ਉਠਾ ਸਕਦਾ ਕਿਉਂਕਿ ਮੈਂ ਪਿੰਡਾਂ ਜਮ ਮੈਂ ਕਿ ਇਹ ਇਹ ਜਿੱਥੇ ਫਿਰ ਅਵਗਾਸ ਕਰਕੇ ਬਹਿ ਗਏ ਬਹਿ ਜਮ ਫੇਰ ਨਹੀਂ ਉਠਾ ਸਕਦਾ ਸਰਕਾਰ ਚੋਂ ਦੇ ਬਾਅਦ ਜੀ ਐਨੀਵੇ ਫੇਰ ਟੀਵੀ 'ਚ ਮੈਂ ਸੁਣਿਆ ਕਹਿੰਦੇ ਜੀ ਉਹਨੇ ਜੀ ਅਕਸਰ ਆਉਂਦੇ ਆ ਮੀਟਿੰਗ ਲਈ ਕੋਈ ਵਜ਼ੀਰ ਨਹੀਂ ਆਉਂਦਾ ਮੀਟਿੰਗ ਵਾਸਤੇ ਜਾਂ ਕੋਈ ਖੇਤੀਬਾੜੀ ਮੰਤਰੀ ਗੱਲ ਕਰੇ ਸਾਡੇ ਨੂੰ ਜਾਂ ਖੁਸ਼ ਕਰੇ ਜਿੱਤਿੰਦਰ ਪੰਨੋਂ ਬੜਾ ਜ਼ਿੰਮੇਵਾਰ ਬੰਦਾ ਉਹਨੂੰ ਪੁੱਛ ਲਿਆ ਪ੍ਰਾਈਮੇਸ਼ੀਅਰ ਹੈ ਉਹ ਮੈਂ ਕਿਹਦੇ ਨਹੀਂ ਇਹਦਾ ਸਟ੍ਰੈਟ ਹੈ ਅਰੇ ਮੈਂ ਗੱਲ ਕਰਾਵਾਂ ਕਿਸੇ ਵੀ ਜੀ ਨਾਲ ਇਹ ਕਿੰਨੀ ਕਰਾਵਾਂ ਮੈਂ ਕਹਿੰਦਾ ਮੈਨੂੰ ਰਾਜੀਵਾਲ ਸਾਹਿਬ ਦਾ ਨੰਬਰ ਰਾਜੀਵਾਲ ਸਾਹਿਬ ਦਾ ਮੇਰੇ ਨੂੰ ਨੰਬਰ ਮਿਲ ਗਿਆ ਤੁਸੀਂ ਹੈਰਾਨ ਹੋਵੋਗੇ ਸਿੱਧਾ ਇਹ ਬਿਨਾ ਅਪਾਇੰਟਮੈਂਟ ਲਈ ਮੈਂ ਜਿਹੜੇ ਖੇਤੀਬਾੜੀ ਮੰਤਰੀ ਤੋਂ ਅਮਰ ਸਾਹਿਬ ਸੀ ਉਹਨਾਂ ਦੇ ਕੋਲ ਚਲੇ ਗਿਆ ਉਹਨਾਂ ਕੋਲ ਜਾ ਕੇ ਮੈਂ ਕਿਹਾ ਜੀ ਸਾਡੇ ਬੰਦੇ ਉੱਤੇ ਇਦਾਂ ਸਾਡੇ ਆਪਣੇ ਹੱਕਾਂ ਲਈ ਕਮ ਸੇ ਕਮ ਤੁਸੀਂ ਗਲਤ ਕਰੋ ਜਿਹਦੇ ਨਾਮ ਸੱਤੋਂ ਜਿਹੜੇ ਵੱਡੇ ਮੋਰੀ ਆ ਕਿਸਾਨਾਂ ਦੇ ਉਹ ਕਿਉਂਕਿ ਮੇਰੇ ਨਾਲ ਬਹੁਤ ਅਕਲ ਨਾਲ ਬੋਲੇ ਸੀ ਰਾਜੀਵਾਲ ਸਾਹਿਬ ਨੇ ਮੈਨੂੰ ਪੁੱਛਿਆ ਮੈਂ ਕਿਹਾ ਮੈਂ ਟੀਵੀ 'ਚ ਸੁਣਿਆ ਸੀ ਕਿ ਤੁਹਾਨੂੰ ਅਫਸਰ ਹੀ ਕੱਲੇ ਮਿਲਦੇ ਵਜੀਰ ਨਹੀਂ ਮਿਲਦਾ ਤੇ ਤੁਸੀਂ ਐ ਮੈਂ ਮੈਨੂੰ ਚਾਹੁੰਦੀ ਗੱਲ ਕਰਨੀ ਚਾਹੁੰਦੇ ਫੋਨ ਤੇ ਅੱਜ ਫੋਨ ਤੇ ਗੱਲ ਕਰਦੇ ਕਿੰਦੀ ਕਰਵਾ ਦੇਗਾ ਮੈਂ ਕਿਹ ਕਰਵਾ ਦੂੰਗਾ ਜੀ ਤੁਸੀਂ ਫੋਨ ਝੁਕ ਲਿਓ ਮੇਰਾ ਮੈਂ ਆਪਣੇ ਫੋਨ ਤੋਂ ਫੋਨ ਮਲਾਇਆ ਜੀ ਰਾਜੇਵਾਲ ਸਾਹਿਬ ਨੂੰ ਪੁੱਛ ਲਈ ਨਾ ਲੰਬੀ ਗੱਲ ਕੀਤੀ ਫਿਰ ਮੈਂ ਸਾਈਡ ਤੇ ਹੋ ਗਿਆ ਮੈਂ ਕਿ ਵਾਪਸ ਵਿੱਚ ਦੋਨੇ ਗੱਲ ਕਰ ਲਿਆ ਇਹ ਦੂਸਰਾ ਐਫਰਟ ਕੀਤਾ ਜੀ ਫਿਰ ਜਦੋਂ ਬਹੁਤ ਹੀ ਕੰਮ ਪੱਕ ਗਿਆ ਜੀ ਫਿਰ ਮਿਡਲ ਜੇਜ ਜਾਨ ਉਸ ਤੋਂ ਬਾਅਦ ਦੀ ਗੱਲ ਹੈ ਫਿਰ ਮੈਂ ਬਹੁਤ ਮਿਹਨਤ ਅਰਲੇ ਕੀਤੀ ਕਿ ਇੱਕ ਕਰੀ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਦਾ ਫਿਰ ਮੈਨੂੰ ਨਾਂ ਵੀ ਆ ਗਿਆ ਪੰਜ ਨਾਂ ਭਾਈਆਂ ਦੇ ਸੀ ਤੇ ਇੱਕ ਨਾਂ ਦੀਪਾ ਸੇਵਾ ਸੀ ਜੀ ਵੀ ਨਹੀਂ ਜਾਦਾ ਲੋਕੀ ਓਕੇ ਤੇ ਫਿਰ ਮੈਂ ਅਪਾਇੰਟਮੈਂਟ ਲਾ ਲਈ ਸੁਬਾ ਅਸੀਂ ਕਿਸੇ ਜਗ੍ਹਾ ਟਾਈਮ ਫਿਕਸ ਕੀਤਾ ਸੀ ਉੱਥੋਂ ਪਿਕ ਕਰਨਾ ਸੀ ਮੈਂ ਪਿਕ ਕਰਕੇ ਜਦੋਂ ਮੈਂ ਲੈ ਜਾਣਾ ਸੀ ਤੁਸੀਂ ਸੋਚੋ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੀ ਨਹੀਂ ਗੱਲ ਪ੍ਰਾਈਮ ਮਿਨਿਸਟਰ ਕੋਈ ਵੀ ਹੋਵੇ ਇੱਕ ਪ੍ਰੋਟੋਕੋਲ ਹੈ ਉਹਨੂੰ ਟਾਈਮ ਨਹੀਂ ਆਪਾਂ ਨੂੰ ਕੀ ਵਾਰੀ ਡੀਸੀ ਦੀ ਟਾਈਮ ਪ੍ਰਾਈਮ ਮਿਨਿਸਟਰ ਨੂੰ ਟਾਈਮ ਲੈਣ ਲਈ ਕਿੰਨਾ ਕੁਸ਼ ਮੈਂ ਕੀਤਾ ਹੋ ਤੇ ਕਿੰਨੇ ਦਿਨ ਕਿੰਨਾ ਟਾਈਮ ਲੱਗਿਆ ਮੈਂ ਇਹ ਵੀ ਉੱਥੇ ਬੈਠਾ ਸੋਚ ਸਕਦਾ ਮੈਂ ਤਾਂ ਦਿੱਲੀੋਂ ਜਿੱਥੇ ਮੈਂ ਕਿ ਲੈਣਾ ਦੇਣਾ ਪਰ ਮੈਨੂੰ ਇਹ ਵੀ ਪਤਾ ਮੈਂ ਖਾਤਾ ਹੋਣਾ ਮੈਂ ਮੈਂ ਹਰਾਮ ਥੋੜੀ ਕਹਿਣਾ ਕਿਰਤ ਕਰਨ ਥੋੜੀ ਐਸਾਨ ਫਰਮ ਹੋਣੀ ਥੋੜੀ ਮੇਰੇ ਭੈਣਾ ਭਾਈ ਮੇਰੇ ਰਿਕਾਰਡ ਬਣਾਏ ਮੇਰੇ ਤਵੇ ਮੈਂ ਇਹ ਕਰਨਾ ਜੋਗਾ ਅੱਛਾ ਨਹੀਂ ਪਹਿਲੇ ਪਿਛਲਾ ਸੁਣੋ ਜੀ ਇਹਨਾਂ ਨੇ ਜੀ ਤੜਕੇ ਜੇ ਮੋਬਾਈਲ ਆਫ ਕਰ ਹੁਣ ਤੁਸੀਂ ਮੈਨੂੰ ਦੱਸੋ ਇਸ ਤੋਂ ਵੱਡੀ ਕਿਸੇ ਵਜਿਹੀ ਰਾਜੀਵਾਲ ਸਾਹਿਬ ਨੇ ਮੋਬਾਈਲ ਆਫ ਕਰ ਨਹੀਂ ਨਹੀਂ ਰਾਜੀਵਾਲ ਸਾਹਿਬ ਨਾਲ ਨਹੀਂ ਕਰਦੇ ਰਾਜੀਵਾਲ ਸਾਹਿਬ ਨੇ ਤੇ ਤੋਮਰ ਸਾਹਿਬ ਤੋਮਰ ਸਾਹਿਬ ਦੀ ਕਰਵਾਈ ਹਾਂ ਪਰ ਰਾਜੀਵਾਲ ਸਾਹਿਬ ਉਸ ਲਿਸਟ ਵਿੱਚ ਉੱਤਮ ਇਸਟੇਟ ਵਿੱਚ ਦਿਖਾ ਦੋਗਾ ਅੱਛਾ ਨਹੀਂ ਲੱਗਦਾ ਟੀਵੀ ਤੇ ਕਿਹਨੇ ਕਿਹਨੇ ਮਿਲਣਾ ਸੀ ਪ੍ਰਧਾਨ ਅਗਲੀ ਗੱਲ ਸਾਡਾ ਅਗਲਾ ਸਵਾਲ ਇਹ ਹੈ ਜੀ ਕਿਸਾਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਹੁਣ ਜਿਹੜੇ ਸ਼ੰਭੂ ਬਾਰਡਰ ਤੇ ਰੋਕ ਲਿਆ ਜਾਂ ਹਨੌਰੀ ਬਾਰਡਰ ਤੇ ਰੋਕ ਲਿਆ ਕਿਉਂ ਦਿੱਲੀ ਜਾਣ ਨੂੰ ਕਿਉਂ ਰੋਕਿਆ ਗਿਆ ਕਿਸਾਨਾਂ ਨੂੰ ਜਿੱਦਾਂ ਹੁਣ ਰਾਜੀਵਾਲ ਸਾਹਿਬ ਆ ਜਾਂ ਇੱਕ ਦੋ ਹੋਰ ਲੀਡਰ ਆ ਬੜੀ ਮੈਚਿਓਰਿਟੀ ਨਾਲ ਬੋਲਦੇ ਆ ਹਨਾ ਉਹ ਆਪਾਂ ਆਪਣੇ ਬੱਚਿਆਂ ਨੂੰ ਵੀ ਸਮਝਾਉਣਾ ਕਿ ਅਜੇ ਤਾਂ ਆਪਾਂ ਬੀਟੇ ਤੁਰਨੇ ਲੱਗੇ ਆ ਹਜੀ ਆਪਾਂ ਇਹ ਨਹੀਂ ਕਹਿਣਾ ਕਿ ਸਾਨੂੰ ਲੱਗਦਾ ਪਾਲਾ ਹੈ ਮੋਦੀ ਸਾਡਾ ਸਾਲਾ ਹੈ ਆ ਗਿਆ ਤੇਰੀ ਜਵਾਈ ਆਏਗਾ ਤੇਰੀ ਜਵਾਈ ਬਿਲਕੁਲ ਉਹ ਜਦੋਂ ਸ਼ਰਦਾਬਲੀ ਉੱਥੇ ਦਿੱਲੀ ਪਹੁੰਚਦੀ ਹੈ ਨਾ ਮੈਂ ਹੁਣ ਓਨੈਸਟੀ ਬੋਲਦਾ ਕਿਉਂਕਿ ਸਾਰੀ ਦੁਨੀਆ ਨੇ ਸੁਣਨੀ ਵੀ ਬਿਲਕੁਲ ਪ੍ਰਧਾਨ ਮੰਤਰੀ ਨੇ ਵੀ ਸੁਣਨੀ ਆਮ ਲੋਕਾਂ ਨੇ ਬਿਲਕੁਲ ਬਿਲਕੁਲ ਜਦੋਂ ਅਸੀਂ ਕੋਈ ਚੀਜ਼ ਲੈਣੀ ਹੈ ਨਾ ਕਿਸੇ ਤੋਂ ਕੋਈ ਮੰਨਦਾ ਜੀ ਤਸੀਂ ਇੰਨੇ ਸਬਰਥਾ ਬਾਣੇ ਤਾਂ ਅਸੀਂ ਮੰਗੇ ਨਾ ਜੇ ਲੈਣੀ ਹੈ ਕਿਸੇ ਤੋਂ ਮੈਂ ਇਹ ਤੇ ਜਿਹੜੇ ਸਾਨੂੰ ਗੁਰੂ ਸਾਹਿਬ ਨੇ ਜਾਂ ਸਾਡੇ ਬਜ਼ੁਰਗਾਂ ਨੇ تعلیم ਦਿੱਤੀ ਆ ਕਿ ਨਿਮਰਤਾ ਦੇ ਨਾਲ ਰਹਿਣਾ ਉੱਥੇ ਜਾ ਕੇ ਜੇ ਵੀ ਤੁਹਾਨੂੰ ਮਾਂ ਚੱਜ ਨਾਲ ਡੀਲ ਕਰੇ ਫਿਰ ਇਹ ਨਾਰੇ ਬਣਦੇ ਮੇਰਾ ਸਵਾਲ ਤਾਂ ਇਹ ਸੀ ਕਿ ਦਿੱਲੀ ਜਾਣ ਕਿਉਂ ਨਹੀਂ ਦਿੱਤਾ ਸਰ ਸ਼ੰਭੂ ਬਾਟਰ ਤੇ ਕਿਉਂ ਰੋਕ ਲਿਆ ਫਿਰ ਉੱਥੇ ਦੇਖੋ ਸਾਡਾ ਸ਼ੇਰ ਮੇਰੀ ਗੱਲ ਤੇ ਗੌਰ ਨਹੀਂ ਕੀਤਾ ਕਰ ਲਿਆ ਸਰ ਮੈਂ ਕਰ ਲਿਆ ਗੌਰ ਮੈਂ ਗੌਰ ਮੈਨੂੰ ਤੁਸੀਂ ਮਿਲਣਾ ਜਿਹੜੀ ਸ਼ਬਦਾਵਲੀ ਅੱਛਾ ਮੈਂ ਇੱਕ ਐਗਜ਼ਾਮਪਲ ਕਿਸੇ ਕਿਸਾਨ ਨੇ ਵਰਤੀ ਆ ਤਾਂ ਉਹ ਅਸੀਂ ਵੀ ਕਹਿੰਦੇ ਗੱਲ ਐਗਜ਼ਾਮਪਲ ਜਿੰਨਾ ਤੁਸੀਂ ਕਹਿੰਦੇ ਹੰਸਰਾਜ ਹੰਸ ਨੂੰ ਮਿਲਣਾ ਜੀ ਜੀ ਤੇ ਮੈਂ ਕਹਿੰਦਾ ਲੈ ਆਓ ਜੇ ਉੱਥੇ ਖੜੇ ਹੋ ਕੇ ਤੁਸੀਂ ਕਹੋ ਕੁੱਤੇ ਦੇ ਪੁੱਤ ਨੂੰ ਮਿਲਣਾ ਮੈਂ ਉਹ ਗਲਤ ਗੱਲ ਹੈ ਜੀ ਅਸੀਂ ਵੀ ਇਦਾਂ ਕਰਦੇ ਹਾਂ ਗਲਤ ਤੇ ਗੱਲ ਸਮਝੋ ਜਿਹੜਾ ਜਿਹੜਾ ਕੋਈ ਬੋਲਦਾ ਹੈ ਤਾਂ ਉਹ ਮੈਂ ਝੂਠ ਬੋਲਦਾ ਨਹੀਂ ਜੀ ਅਗਲੀ ਗੱਲ ਅਗਲੀ ਵੀਸੇਟੀ ਸਰਾਰਤੀ ਆਂਸਰ ਹੈ ਵਿੱਚ ਉਹ ਲਕੀਮਪੁਰ ਉਹ ਕੰਮ ਖਰਾਬ ਕਰਦੇ ਜੋ ਨਹੀਂ ਤਾਂ ਆਪਾਂ ਨੂੰ ਕੀ ਨੋੜੇ ਉੱਥੇ ਬੈਣ ਦੀ ਬੋਲ ਉਹ ਚੱਲ ਕੇ ਆਏਗਾ ਬਿਲਕੁਲ ਜਿੱਦੇ ਤੋਂ ਅਸੀਂ ਮੰਗਣ ਜਾਂਦੇ ਹਾਂ ਬਿਲਕੁਲ ਲਕੀਮਪੁਰ ਕੀਰਨ ਦੇ ਵਿੱਚ ਅਜੇ ਮਿਸਰਾ ਟੈਣੀ ਦੀ ਬੇਟੇ ਨੇ ਕਿਸਾਨਾਂ ਦੇ ਉੱਪਰ ਗੱਡੀ ਚਲਾਈ ਚੜਾਈ ਸੀ ਹਾਂਜੀ ਮੋਦੂ ਸਾਹਿਬ ਨੇ ਫੇਰ ਉਹਨਾਂ ਨੂੰ ਟਿਕਟ ਦੇ ਕੇ ਨਵਾਰਿਆ ਉਹ ਟੈਣੀ ਹਾਂਜੀ ਜਿਹਨੇ ਮੁੰਡੇ ਨੇ ਗੱਡੀ ਚਲਾਈ ਹਾਂਜੀ ਹਾਂਜੀ ਉਸੇ ਮੈਂ ਉਹਨਾਂ ਨੂੰ ਟਿਕਟ ਦੇ ਕੇ ਨਵਾਰਿਆ ਮੁੰਡਾ ਅੰਦਰ ਹੈ ਨਾ ਜੀ ਅਜਿਵੇਂ ਮਿਸ਼ਰੇ ਪੈਣੀ ਜਿਹੜੇ ਉਹਨਾਂ ਦੇ ਫਾਦਰ ਸੀਗੇ ਹਾਂਜੀ ਉਹਨਾਂ ਨੂੰ ਟਿਕਟ ਦੇ ਕੇ ਦੁਬਾਰਾ ਨਵਾਜਿਆ ਜਦੋਂ ਉਹਨਾਂ ਨੇ ਇੱਕ ਪੱਤਰਕਾਰ ਵੀਰ ਦੀ ਡੈਥ ਕੀਤੀ ਹੈ ਗੱਡੀ ਚੜਾਈ ਆ ਕਿਸਾਨਾਂ ਦੇ ਉੱਪਰ ਗੱਡੀ ਚੜਾਈ ਆ ਅਸੀਂ ਉਦੋਂ ਤੋਂ ਲੈ ਕੇ ਮੰਗ ਕਰ ਰਹੇ ਸੀ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੀਤਾ ਜਾਵੇ ਪਰ ਉਹਦੇ ਉਲਟ ਹੋਇਆ મોદી ਸਾਹਿਬ ਨੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਇਹ ਦੇਖੋ ਬਹੁਤ ਗੈਰ ਇਨਸਾਨੀ ਬਤੀਰਾ ਹੈ ਕੋਈ ਪ੍ਰੋਟੈਸਟ ਕਰ ਰਿਹਾ ਜਿਵੇਂ ਅਸੂਦੀ ਤੇ ਕਾਰ ਚੜਾਉਣੀ ਹੈ ਉੱਤਾਂ ਦੇ ਮਰਨ ਦਾ ਤੋਂ ਉਹਨਾਂ ਨੂੰ ਪਤਾ ਜਿੰਨੇ ਜਿਨ੍ਹਾਂ ਨਾਲ ਇਹ ਕਹਿੰਦੇ ਆਲਮਾ ਪੁੱਤਰ ਮੋਏ ਨਹੀਂ ਭੁੱਲਦੇ ਪਰ ਉਹ ਕਿਵੇਂ ਮੰਨ ਸਕੀਏ ਉਹ ਜਿਹੜੇ ਬੱਚੇ ਸ਼ਹੀਦ ਹੋਏ ਉਹਨਾਂ ਦੇ ਨਾਲ ਉਹਨਾਂ ਦੇ ਮਾਪਿਆਂ ਦਾ ਹਾਲ ਦੇਖੋ ਉਸ ਜਿਹੇ ਦਰਦ ਨੂੰ ਆਪਾਂ ਮਹਿਸੂਸ ਨਹੀਂ ਕਰਦੇ ਆਪਾਂ ਡੰਗਰ ਹੈ ਜਿਹੜੀ ਗਲਤ ਗੱਲ ਹੋਈ ਉਹ ਗਲਤ ਹੀ ਹੈ ਉਹ ਇੱਥੇ ਮੈਂ ਤੁਹਾਡੇ ਨਾਲ ਸੈਮਾ 490 ਨੌਜਵਾਨ ਹੁਣ ਸ਼ੰਭੂ ਬਾਰਡਰ ਤੇ ਆਰਮੀ ਨੇ ਹਰਿਆਣਾ ਪੁਲਿਸ ਨੇ ਚੁੱਕ ਕੇ ਲੈ ਜਾ ਕੇ ਕੁੱਟ-ਕੁੱਟ ਕੇ ਉਹਨਾਂ ਨੂੰ ਇਸੇ ਦੀ ਅੱਖ ਚਲੇਗੀ ਕਿਸੇ ਦੀ ਲੱਤ ਚਲੇਗੀ ਕਿਸੇ ਦੀ ਬਾਹ ਚਲੇਗੀ ਬਹੁਤ ਤਸ਼ੱਦਦ ਕੀਤਾ ਸਾਡੇ ਟਰੈਕਟਰ ਭੰਨੇ ਗਏ ਉਹ ਕਿਉਂ ਕੀਤਾ ਉਹ ਫਿਰ ਜਦੋਂ ਟੈਨਸ਼ਨ ਹੋ ਜਾਂਦੀ ਹੈ ਨਾ ਜੀ ਟੈਨਸ਼ਨ ਦੇ ਵਿੱਚ ਕੀਤਾ ਉਹਦੇ ਲਈ ਮੈਨੂੰ ਨਾ ਸਵਾਲ ਇਹ ਸਵਾਲ ਮੈਨੂੰ ਕਰਨਾ ਨਹੀਂ ਪਤਾ ਮੈਂ ਤਾਂ ਭਰਾਵੋ ਜਿੱਥੇ ਬੈਠਾ ਹਾਂ ਨਾ ਤੁਹਾਡੀ ਖੈਰ ਹੀ ਮਨਾਉਂਦਾ ਪਰ ਅਸੀਂ ਆਪਣੇ ਦੋਗਲਾ ਨਿਕਾ ਦੋਗਲਾ ਨਿਕਾ ਪਰ ਮੈਂ ਮਿਸਰੀ ਮੈਂ ਇਦਾਂ ਹੀ ਬੋਲਦਾ ਤੁਸੀਂ ਦੇਖਿਓ ਮੈਂ ਇਹ ਮੇਰਾ ਲਹਿਜਾ ਨਹੀਂ ਬਦਲਦਾ ਕਿ ਉੱਥੇ ਬਿਲਕੁਲ ਹੀ ਡਰ ਜਾਊਗਾ ਇੱਥੇ ਇਦਾਂ ਡਰ ਜਾਊਗਾ ਨਾ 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 ਉਸੇ ਸਕਿੱਲ ਤੋਂ ਆਪਣੇ ਘਰ ਬੋਲਣਾ ਉਸੇ ਸਕਿੱਲ ਤੋਂ ਮੀਡੀਆ ਤੇ ਉਸੇ ਸਕਿੱਲ ਤੋਂ ਪਾਰ ਮੈਂ ਉਹਦੋਂ ਕਿਹਾ ਨਹੀਂ ਮੈਂ ਕਿਹਾ ਜੀ ਜਦੋਂ ਕਾਨੂੰਨ ਬਣਾਉਣ ਲੱਗੇ ਸੀ ਪਹਿਲੀ ਮੀਟਿੰਗ ਸੀ ਉੱਥੇ ਮਿਨਿਸਟਰ ਬੈਠੇ ਸੀ ਉਹ ਵੀਡੀਓ ਵਾਇਰਲ ਹੋਈ ਸੀ ਮੈਂ ਕਿਹਾ ਜਦੋਂ ਬਣਾਉਣ ਲੱਗੇ ਸੀ ਜੀ ਸਾਨੂੰ ਪੁੱਛ ਲਿੰਦੇ ਆਹ ਜਿਹੜੇ ਤੁਹਾਡੇ ਖੈਰਖਵਾਈਆਂ ਜ਼ਮੀਨਾਂ ਦੇ ਮਾਲਕ ਹੈ ਇਹਨਾਂ ਨੂੰ ਨਹੀਂ ਸੀ ਪਤਾ ਕੋਈ ਸੰਗੀਤ ਦਾ ਬਿੱਲ ਬਣਾਓ ਮੈਨੂੰ ਪੁੱਛੋ ਮੈਂ ਗਵਈਆਂ ਲਈ ਕਹੂੰਗਾ ਇਹ ਗਵਈਆਂ ਲਈ ਠੀਕ ਹੈ ਜਾਂ ਗਲਤ ਹੈ ਜੇ ਮੈਂ ਤੁਹਾਨੂੰ ਫੂਕ ਦੇਣ ਲਈ ਕਿ ਮੋਦੀ ਸਾਹਿਬ ਆ ਤਾਂ ਸਿੰਧਰਾਂ ਦੀ ਜ਼ਿੰਦਗੀ ਬਦਲ ਦਊਗਾ ਇਹ ਸਭ ਬੈਲ ਤੇ ਕਿਸੇ ਰੱਬ ਨੇ ਵੀ ਨਹੀਂ ਬਣਾਉਣਾ ਮੈਂ ਕਿ ਤੁਹਾਨੂੰ ਉਹਨੇ ਫੂਕ ਦਿੱਤੀ ਤੁਸੀਂ ਓਕੇ ਕਰਤਾ ਤੇ ਜੇ ਮੈਂ ਬਿੱਲ ਗਵਈਆਂ ਦੇ ਖਿਲਾਫ ਬਣਾਉਂਗਾ ਤੇ ਜਦੋਂ ਛੇਤਰ ਪੈਣਗੇ ਤੇ ਮੈਂ ਭੱਜ ਜਾਵਾਂਗਾ ਵੀ ਗਵਈਓ ਨਾ ਮੈਂ ਤੇ ਨਾ ਫਿਰ ਗਵਈਆਂ ਨੇ ਮੈਨੂੰ ਮੰਨਣਾ ਨਾ ਤੁਸੀਂ ਮੰਨਣਾ ਤੁਹਾਡੇ ਨਾਲ ਇਹ ਹੋਈ ਜੋ ਉਹ ਹੋਰ ਨਹੀਂ ਸਮਝਾਉਣ ਜਾਣਾ ਮੈਂ ਕਿ ਮੈਂ ਨੀ ਕੋਈ ਨਾ ਪੋਪੂਲਰ ਬੰਦਾ ਹੁੰਨਾ ਨਾ ਮੈਂ ਵੱਡਿਆ ਨਾ ਮੈਂ ਦਾ ਮੈਂ ਕਿਸਾਨ ਦੇ ਖਿਲਾਫ ਇੱਕ ਵਾਰੀ ਮੈਂ ਉਧਰ ਨਹੀਂ ਕਹੀ ਦਿੱਤੀ ਮੈਂ ਕਿ ਮੇਰੀ ਉਧਰ ਜ਼ੁਬਾਨ ਦੱਬੀ ਮੈਂ ਕਿ ਮੇਰੀ ਜੀਬ ਵੱਢ ਦਿਓ ਇੱਕ ਲਫ਼ਜ਼ YouTube ਤੋਂ ਕੱਢ ਦਿਓ ਕਿ ਮੈਂ ਕਿਸਾਨ ਦੇ ਖਿਲਾਫ ਕਿਸਾਨੀ ਦੇ ਖਿਲਾਫ ਪੰਜਾਬ ਦੇ ਖਿਲਾਫ ਪੰਜਾਬੀਅਤ ਦੇ ਖਿਲਾਫ ਤੇਰੀ ਜ਼ਿੰਦਗੀ ਜਦੋਂ ਦਾ ਮੈਂ ਐਮਪੀ ਬਣਿਆ ਹੁਣ ਵੀ ਹੈਗਾ ਜੇ ਐਮਪੀ ਜਨੀਦਰ ਨਮੀਸ਼ਰ ਸਰਦਾਰ ਨਹੀਂ ਵੱਡਿਆ ਤੇ ਜੇ ਮੇਰੇ ਮੂੰਹ ਕੋ ਕਢਾਲਵੇ ਚਾਹੇ ਮੈਨੂੰ ਵਜ਼ੀਰੀਆਂ ਦੇ ਦੇ ਚਾਹੇ ਮੇਰੀ ਟਿਕਟ ਫੈਸਲ ਕਰ ਦੋ ਚਾਹੇ ਟਿਕਟ ਦੇ ਦਿਓ ਮੈਂ ਨਹੀਂ ਆਪਣੀ ਲੋਕਾਂ ਦੇ ਖਿਲਾਫ ਕਦੀ ਬੋਲੀ ਤੇ ਮੈਨੂੰ ਉਸ ਇੱਕੋ ਗੱਸੇ ਨਾ ਕਰੋ ਬਾਰੇ ਉਸ ਜਮਾਤ ਚ ਕਿ ਜਿਹੜੀ ਗੁਰੂਆ ਵਾਲੀ ਜਮਾਤ ਸੀ ਪਹਿਲਾਂ ਅੰਮ੍ਰਿਤਧਾਰੀਆਂ ਦੀ ਜਮਾਤ ਜਿੱਥੇਦਾਰ ਬਣਿਆ ਉੱਥੇ ਕਿਹੜੇ ਮੈਨਾਂ ਘਟ ਕੀ ਸੀ ਉਹ ਮੇਰਾ ਸਾਰਾ ਕੁਝ ਵਕਾਤ ਆ ਉਹ ਕਿੱਥੇ ਗੱਡੀਆਂ ਤਾਰਾਂ ਫੋਟੀਆਂ ਦਾ ਮਾਲਕ ਸੀ ਸੜਕ ਤੇ ਆ ਗਿਆ ਸੀ ਉਹ ਪਾਰਟੀ ਨੇ ਵੀ ਮੈਨੂੰ ਇਦਾਂ ਕੀਤਾ ਫੇ ਕਾਂਗਰਸ ਨੇ ਫੇ ਤੈਨੂੰ ਰਾਜ ਸਭਾ ਜਿੱਦ ਨੇ ਜਿਉਂ ਮੈਂ ਲੱਗਾ ਕੈਂਪੇਨ ਕਰ ਦੋ ਦਿਨ ਪਹਿਲਾਂ ਉਹਦਾਂ ਹੀ ਕੈਸਲ ਕਰਤੀ ਤੇ ਫੇ ਹੁਣ ਮਰਦੀ ਨੇ ਅੱਖ ਚੋਬਿਆ ਨਹੀਂ ਮੈਂ ਹਾਰ ਕੇ ਜੇਤ ਨਾਲ ਲਾਇਆ ਦਿੱਲੀ ਬੋਲਣ ਤਕਰੀਬਨ 750 ਦੇ ਕਰੀਬ ਕਿਸਾਨਾਂ ਦੇ ਉੱਪਰ ਪਰਚੇ ਦਰਜ ਕੀਤੇ ਗਏ ਜੋ ਅੱਜ ਵੀ ਚੱਲ ਰਿਹਾ ਹੈ ਉਹ ਕਿਉਂ ਨਹੀਂ ਵਾਪਸ ਜਾਂ ਕੈਨਸਲ ਕਿਉਂ ਨਹੀਂ ਕੀਤੀ ਗਈ ਉਹਦੇ ਲਈ ਜੇ ਮੇਰੀ ਡਿਊਟੀ ਲਾਓਗੇ ਫਿਰ ਮਿਲ ਕੇ ਯਕੀਨ ਜ਼ਰੂਰ ਕਰੋ ਮੈਂ ਤੁਹਾਡਾ ਜੇ ਮੈਂ ਗੱਲ ਨਾ ਇਦਾਂ ਹੀ ਨਾ ਕਰਾਂ ਉਹਦੇ ਨਾਲ ਜਾ ਫੇਰ ਤੁਸੀਂ ਸਰਕਲ ਨੂੰ ਕਰਦੇ ਮੈਂ ਇਦਾਂ ਹੀ ਤੁਹਾਡੀ ਗੱਲ ਪਚਾ ਸਕਦਾ ਮੈਂ ਹੀ ਤੁਹਾਡਾ ਵੀਰ ਪਚਾ ਸਕਦਾ ਜਿਹਨੂੰ ਵਜ਼ੀਰੀਆਂ ਦਾ ਲਾਲਚ ਜਾਂ ਟਿਕਟਾਂ ਦਾ ਲਾਲਚ ਆ ਉਹ ਨਹੀਂ ਪਚਾ ਸਕਦਾ ਜਿਵੇਂ ਜਿਵੇਂ ਇਲੈਕਸ਼ਨ ਹੀ ਜਿੰਨਾ ਹੋਵੇ ਮੈਂ ਇਦਾਂ ਨਾ ਫਿਰਾਂ ਬਿਲਕੁਲ ਫਿਰ ਬੜਾ ਕੁਝ ਕਰੋ ਕਾਰਪੋਰੇਟ ਕਰਾਣਿਆਂ ਦਾ ਕਰਜ਼ਾ ਮਾਫ਼ ਕੀਤਾ ਹੈ ਹਜ਼ਾਰਾਂ ਕਰੋੜ ਰੁਪਏ ਕਿਸਾਨਾਂ ਦਾ ਕਿਉਂ ਨਹੀਂ ਕਿਸਾਨ ਦਾ 20 ਹੋਣਾ ਚਾਹੀਦਾ ਵੈਸੇ ਤੁਹਾਡੇ ਖਾਤੇ ਚ ਕਿੰਨੇ ਭੇਜਦੇ ਆ ਕਿੰਨੇ ਪੈਸੇ ਭੇਜਦੇ 2000 ਉਹ 2000 ਉਹ ਤਾਂ ਕੋਈ ਐਡਾ ਹਾਂਜੀ 6000 ਸਾਲ ਦਾ ਆਉਂਦਾ ਠੀਕ ਹੈ ਜੋ ਪੂਰੇ ਸਾਲ ਦਾ ਨਹੀਂ ਆਉਂਦਾ ਉਹ ਵੇਲੇ ਹੀ ਹੈ ਉਹ ਬਹੁਤ ਘਟਨੇ ਜਿਨ੍ਹਾਂ ਦੇ ਖਾਤੇ ਚ ਆਉਂਦਾ ਹਰ ਇੱਕ ਦੇ ਨਹੀਂ ਆ ਰਿਹਾ ਹਰ ਇੱਕ ਕਿਸਾਨ ਦੇ ਨਹੀਂ ਆਉਂਦਾ ਠੀਕ ਹੈ ਹਾਂਜੀ ਜਿਹੜਾ ਬਿਜਲੀ ਬਿੱਲ 220 ਸੀਗਾ ਉਹ ਪਿਛਲੇ ਦਰਵਾਜ਼ੇ ਵਾਲੀ ਲਾਗੂ ਕੀਤਾ ਜਾ ਰਿਹਾ ਜਿਹਦੇ ਵਿੱਚ ਕਿ ਹੁਣ ਚਿੱਪ ਵਾਲੇ ਮੀਟਰ ਵੀ ਆਉਂਦੇ ਉਹ ਪਿੰਡ ਪਿੰਡ ਲਗਾਏ ਜਾ ਰਹੇ ਨੇ ਜਦੋਂ ਸèm ਬਿੱਲਾਂ ਦੇ ਨਾਲ ਇਹ ਵੀ ਕਿਹਾ ਗਿਆ ਸੀ ਕਿ ਇਹ ਵੀ ਅਸੀਂ ਰੱਦ ਕਰਾਂਗੇ ਉਹ ਕਿਉਂ ਨਹੀਂ ਕੀਤਾ ਗਿਆ ਜਿੱਥੇ ਕਿਤੇ ਜ਼ਿਆਦਤੀ ਹੋਈ ਹੈ ਉਹ ਤੁਸੀਂ ਮੈਨੂੰ ਲਿਖ ਕੇ ਦੇ ਦੇਣਾ ਤੁਸੀਂ 2-4 ਬੰਦੇ ਮੇਰੇ ਨਾਲ ਚੱਲਦੇ ਮੈਂ ਇਹਨਾਂ ਜ਼ਰੂਰ ਕਰ ਸਕਦਾ ਜਿੰਨਾ ਤੁਹਾਨੂੰ ਅਲਾਮਾ ਉਹਦੇ ਸਾਹਮਣੇ ਲਾ ਜਾ ਕੇ ਬਿਠਾਵਾ ਇਹ ਨਹੀਂ ਜੁੱਗਦਾ ਮੇਰੇ ਨਹੀਂ ਹੋਇਆ ਕਿ ਮੈਂ ਉਸ ਤਾਣਾ ਬਣਾ ਲਾ ਜੱਟਾ ਆਦਮਾ ਉਸ ਪਾਵਰ ਦੇ ਦੋਹੀ ਹਿੱਸਾਉ ਪਾਵਰ ਦਾ ਹਿੱਸਾ ਹੈ ਪਰ ਉਸ ਉਹਦੇ ਵਿੱਚ ਫਰੀਮਾ ਨਹੀਂ ਨਾਲ ਲੈ ਕੇ ਜਾਵਾਂਗਾ ਪਾਵਰ ਦਾ ਹਿੱਸਾ ਤਦੀ ਮੈਂ ਫਟਾਫਟ ਲੈ ਜਾ ਸਕਦਾ ਵਿੱਚ ਸਾਰੇ ਦੇ ਦਿੱਤੇ ਇਹਦੇ ਵਿੱਚ ਸਾਰੇ ਦੇ ਦਿੱਤੇ ਹਾਂਜੀ ਠੀਕ ਹੈ ਜਦੋਂ ਵੀ ਕੋਈ ਕਾਨੂੰਨ ਬਣਾਉਣੇ ਕਿਸਾਨਾਂ ਨੂੰ ਵਿੱਚ ਕਿਉਂ ਨਹੀਂ ਲਿਆ ਜਾਂਦਾ ਉਹਨਾਂ ਨੇ ਸੋਚ ਲਿਆ ਕਿ ਆ ਜਿਹੜੇ ਹਜ਼ਾਰਾਂ ਇੱਥੇ ਰੁਪਏ ਇਹਨਾਂ ਦੇ ਵਜ਼ੀਰ ਵੀ ਬਣੇ ਸੀ ਐਮ ਡੀ ਆ ਇਹ ਕਿਸਾਨ ਹੀ ਆ ਜੇ ਉਹ ਕਿਸਾਨ ਬਹੁਤ ਤਰ੍ਹਾਂ ਦੇ ਕਿਸੇ ਕਿਸੇ ਪੰਜਾਬੀ ਦੀ ਵੀ ਕੰਨਾਂ ਦੀ ਗੱਲ ਕਰਦਾ यूपी ਦੇ ਕਿਸਾਨ ਵੀ ਵਜੇਰ ਆ ਸੀਐਮਬੀ ਆ ਕਿਸ ਲੇਟਾਂ ਦੇ ਜੇ ਗਿਣੋਗੇ ਤੇ ਸਭ ਤੋਂ ਜ਼ਿਆਦਾ ਉਹੀ ਆ ਜਿਹੜੇ ਜ਼ਿੰਮੇਦਾਰ ਆ ਆ ਮੈਂ ਗਰੀਬ ਗੁਰਬਿਆਂ ਚ ਤੇ ਮੈਂ ਇਕੱਲਾ ਹੀ ਆ ਹਿੰਦੁਸਤਾਨ ਚ ਆ ਜਿਹੜੀ ਮੇਰੀ ਕਾਸਟ ਆ ਨਾ ਇਹ ਚੋ ਬਣਾ ਨਹੀਂ ਮੂਟਾ ਸੋ ਖਰੇ ਪਹਿਲਾਂ ਸਦੀਆਂ ਚ ਬਣਾ ਆ ਆ ਤੁਹਾਡਾ ਭਰਾ ਤੇ ਬਾਕੀ ਉਹੀ ਕਾਸਟ ਆ ਜਿਹੜੇ ਜਿੰਨਾਂ ਦੀਆਂ ਜ਼ਮੀਨਾਂ ਆ ਉਦੋਂ ਸੰਗੀ ਘੁੱਟ ਦੇਣੇ ਸੀ ਤੇ ਆ ਸਾਨੂੰ ਮਾਰਨ ਲੱਗਾ ਉਹ ਤੁਸੀਂ ਆਪ ਜ਼ਮੀਨਾਂ ਨੂੰ ਸਮਝਦੇ ਹਾਂ ਗਾਣਾ ਗਵਈਆਂ ਦੇ ਖਿਲਾਫ ਬਿੱਲ ਬਣੇ ਮੈਂ ਤਾਂ ਉੱਥੇ ਉੱਥੇ ਛੱਡ ਦੂੰਗਾ ਮੈਂ ਕਿ ਨੋ ਇਹ ਮੇਰੀ ਬਰਾਦਰੀ ਦੇ ਖਿਲਾਫ ਇਸ ਤਰ੍ਹਾਂ ਬਰਦ ਹੌਲੀ-ਹੌਲੀ ਮੈਂ ਖੇਤੀਬਾੜੀ ਜਾਂ ਕਿਸਾਨਾਂ ਦੇ ਹੱਕ ਚ ਤੇ ਮੈਂ ਤਾਂ ਬੋਲਦਾ ਕਿ ਆਪਣਾ ਰਿਸ਼ਤਾ ਬੜਾ ਗਹਿਰਾ ਹੈ ਮੈਂ ਕੰਮ ਕਰਦਾ ਹੁੰਦਾ ਸੀ ਮੇਰੇ ਫਾਗਸਾ ਮੇਰੇ ਪਿਤਾ ਜੀ ਅਰਜਨ ਸਿੰਘ ਸ਼ਫੀਕੋ ਅਰਜਨ ਦਾ ਦੂਲ ਅਸੀਂ ਉੱਥੇ ਤੁਹਾਡੇ ਲਈ ਕੰਮ ਕਰਦੇ ਰਹੇ ਹਾਂ ਜੱਦੀ ਪੁਛਤੀ ਰੋਲਾ ਕੋਈ ਨਹੀਂ ਮੈ ਉਹ ਇਸ਼ਾਨ ਫਰਮ ਮੁਸ਼ਾਧਰੀ ਨਹੀਂ ਦਾ ਕਿ ਅੱਜ ਐਮਪੀ ਬਣ ਗਿਆ ਮੈਂ ਤੁਹਾਡੇ ਖਿਲਾਫ ਹੋ ਜਾ। ਦੁਖੀ ਦੁਖੀ ਦੇ ਬੰਦੇ ਦਿੱਲੀ ਬਣ ਕੇ ਆਪਣੇ ਲੋਕਾਂ ਦੇ ਖਿਲਾਫ ਬੋਲਣ ਲੱਗ ਪਏ ਜੇ ਮੈਂ ਨਹੀਂ ਜੋ ਬੋਲਿਆ। ਭਾਵੇਂ ਮੈਨੂੰ ਕੁਝ ਮਿਲੇ ਤੇ ਭਾਵੇਂ ਨਾ ਮਿਲੇ। ਤੁਸੀਂ ਕਿਸਾਨਾਂ ਨਾਲ ਗੱਲ ਕਰਨ ਤੋਂ ਕਿਉਂ ਭੱਜ ਰਹੇ ਹੋ? ਕਿੰਨੇ ਦਿਨ ਹੋ ਗਏ ਆ ਕਿਸਾਨ ਮਗਰ ਮਗਰ ਤੁਸੀਂ ਅੱਗੇ ਅੱਗੇ ਕਿਸਾਨ ਮਗਰ ਮਗਰ ਅੱਜ ਵੀ ਤੁਸੀਂ ਖੜ ਕੇ ਗੱਲ ਕਰ ਰਹੇ ਹੋ। ਅਸੀਂ ਕੋਈ ਗਲਤ ਸ਼ਬਦਾਂ ਨਹੀਂ ਵਰਤੀ। ਗੱਲ ਸੁਣੋ ਭਰਾ ਮੇਰਾ। ਬੰਦਾ ਡਰੇ ਰੱਬ ਕੋਲੋਂ। ਰਾਬੜ ਅਰੇ ਜੱਟਾਂ ਕੋਲ ਜੱਟ ਕੱਲੇ ਪਟਵਾਰੀ ਤੋਂ ਡਰਦੇ ਹਾਂ ਸੰਗਤਾਂ ਤੋਂ ਨਹੀਂ ਡਰਦੇ ਮੇਰੀ ਗੱਲ ਸੁਣ ਲਓ ਜੇ ਤੁਸੀਂ ਐਂਦਾ ਅੱਗੇ ਆ ਜਾਂਦੇ ਤੇ ਗੱਲ ਹੀ ਨਹੀਂ ਸੀ ਬਦਮਾ ਹੋਊਂਗੇ ਤੁਹਾਨੂੰ ਮੋੜ ਵੀ ਜਾਏ ਨਹੀਂ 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 ਮੈਂ ਕਹਿਆ ਸੀ ਕਿ ਫਰੀਦਕੋਟ ਮੈਂ ਕਿ ਪੰਜ ਬੰਦੇ ਆ ਜਾਓ ਗਨਮੈਨਾਂ ਤੋਂ ਬਿਨਾ ਮੈਂ ਬੈਠੂਗਾ ਮੈਂ ਕੱਲਾ ਹੀ ਹਾਂ ਤੁਸੀਂ ਪੰਜ ਆ ਜਾਓ ਤੇ ਉੱਥੇ ਡਾਂਗਾ ਡੂਗੇ ਵਾਹ ਤੁਸੀਂ ਭਰਾਉਣ ਲੱਗ ਪਾ ਤੁਹਾਨੂੰ ਪਤਾ ਉਹ ਜਿਹੜੀ ਸ਼ੀਸ਼ੇ ਤੇ ਵਜਿਓ ਮੈਨੂੰ ਲੱਗਦਾ ਮੇਰੇ ਮੋਰਾਂ ਤੇ ਵੱਜ ਰਹੀ ਨਹੀਂ ਨਹੀਂ ਸਾਡੇ ਚ ਵੀ ਵੀਡੀਓ ਦੇਖ ਲਓ ਵੀਡੀਓ ਮੈਂ ਤਾਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਉਹ ਕੁੱਫੇ ਮਾਰ ਰਿਹਾ ਸੀ ਨਹੀਂ ਜੇ ਤੁਸੀਂ ਮੈਂ ਕੋਈ ਅੱਜ ਤੁਹਾਡੇ ਕੋਲ ਆਏ ਸਰ ਮੈਂ ਕੋਈ ਬਰਦਰ ਕੋਈ ਗਰਦਾਵਰ ਤਾਂ ਹੈ ਨਹੀਂ ਦਾਰਾ ਸੋਤ ਹੈ ਨਹੀਂਗਾ ਨਾ ਮੈਂ ਉਹ ਜੀਦਾ ਰਿਆਂ ਜਿਹੜੀ ਪਹਿਲੇ ਹੁੰਦੇ ਸੀ ਜੱਗੇ ਜੁਗੇ ਹੋਣੀ ਮੈਂ ਤਾਂ ਵਿਚਾਰਾ ਸ਼ਰਰੇ ਦਾ ਜਾਣਦਾ ਨਹੀਂ ਠੀਕ ਹੈ ਅੱਜ ਵੀ ਤੁਹਾਡੇ ਕੋਲ ਆਏ ਆਂ ਅਸੀਂ ਦਰਜਾ ਨਾ ਮੈਂ ਤੁਹਾਡੀਆਂ ਨਹਿਰੀਆਂ ਜੇ ਅੱਖਾਂ ਦੇਖ ਕੇ ਮੈਂ ਕਹਾਂ ਚਲੋ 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 ਨਹੀਂ ਕਿਸਾਨ ਇਦਾਂ ਦੇ ਨਹੀਂ ਜਿੱਦਾਂ ਜੋ ਮੇਰੇ ਕੋਲ ਹੁੰਦਾ ਮੈਂ ਤਸਵੀਰ ਤੁਹਾਡੇ ਸਾਹਮਣੇ ਪੇਸ਼ ਨਹੀਂ ਨਹੀਂ ਮੈਂ ਹਸੋਣਾ ਹੈ ਤੁਹਾਨੂੰ ਮੈਨੂੰ ਇਸ ਤੋਂ ਜ਼ਿਆਦਾ ਕੋਈ ਕਿਸਾਨਾਂ ਨੂੰ ਸੁਣਦਾ ਮੇਰਾ ਧਰਮ ਦਾ ਭਾਈ ਸਤਨਾਮ ਸਿੰਘ ਗਿਲ ਜਨੇ ਮੇਰਾ ਪਹਿਲਾ ਰਿਕਾਰਡ ਬਣਾਇਆ ਮੇਰੇ ਵਰਗੇ ਗਾਣੇ ਉਦੋਂ ਚੱਲਦੇ ਹੀ ਨਹੀਂ ਸੀ ਮੈਨੂੰ ਕਹਿੰਦੇ ਲੁਧਿਆਣੇ ਉੱਥੇ ਚਵਾਰਾ ਪਾਲਾ ਤੇ ਇੱਕ ਬੀਬੀ ਜੀ ਦਾ ਸੈੱਟ ਬਣਾ ਦੁਕਾਨੇ ਗਿਆ ਕਰ ਜੇ ਰੋਟੀ ਖਾਣੀ ਮੈਂ ਕਿ ਭੁੱਖਾ ਰਹਿ ਲੂੰਗਾ ਮੈਂ ਇਕੱਲੇ ਨਹੀਂ ਆ ਫੇਰ ਮੈਂ ਉਹ ਰਿਕਾਰਡ ਬਣਾ ਲਿਆ ਚੰਗੀ ਨੇ ਰੀਲਿਸ ਦੀ ਸੀ ਕਰਦੇ ਉਹ ਜੱਟਾਂ ਦਾ ਮੁੰਡਾ ਸਿਕਨਸੋਂ ਗਿੱਲ ਗਿਆ ਕਿਹਾ ਓਏ ਤੇ ਦੋਸਤਾਂ ਮੇਰਾ ਬਲੈਂਕ ਚੈੱਕ ਮੈਂ ਦੇ ਰਿਹਾ ਕੰਪਨੀ ਫਟਾਫਟ ਰੀਲਿਸ ਕਰੋ ਜਿਹੜਾ ਪਹਿਲਾ ਰਿਕਾਰਡ ਹੈ ਉਹਦੇ ਪਿੱਛੇ ਦੇਖਿਓ ਕਲੈਬੋਰੇਸ਼ਨ ਵਿੱਚ ਗਿੱਲ ਕੋ ਉਹ ਯਾਰ ਮੈਨੂੰ ਜੇ ਪਤਾ ਸਾਰਾ ਮੈਂ ਤੁਹਾਨੂੰ ਹਸਾਉਂਦਾ ਰਹਿਣਾ ਕਿ ਥੋੜਾ ਜਿਹਾ ਨਰਮ ਹੋ ਜਿੱਥੇ ਮੈਨੂੰ ਬਲਾਗ ਜਿੱਥੇ ਬਲਾਗ ਜੇ ਮੈਂ ਹਾਜ਼ਰ ਐਟਾ ਪਰ ਸਵਾਲ ਨਮਾ ਸਾਡਾ ਹੀ ਸਵਾਲ ਨਮਾ ਇਹਨੂੰ ਰੱਖ ਕੇ ਤੁਸੀਂ ਪੜਿਓ ਜੀ ਧਿਆਨ ਨਾਲ ਜਿਹੜੀਆਂ ਕੋਈ ਸਾਡੀਆਂ ਰਹਿ ਗਈਆਂ ਮੰਗਾ ਉਹਨਾਂ ਤੇ ਗੌਰ ਕਰਿਓ ਤੇ ਸਿਰ ਬਿਲਕੁਲ ਸੇਮ ਆ ਸਰ ਤੇ ਤੁਸੀਂ ਇੱਕ ਸੁਨੇਹਾ ਦੇ ਦਿਓ ਤੁਸੀਂ ਕੋਈ ਜਦੋਂ ਅਸੀਂ ਬੁਲਾਵਾ ਜੋ ਆਏਗਾ ਤੇ ਉਹਨੂੰ ਥੋੜਾ ਜਿਹਾ ਅਸੀਂ ਸਰ ਇੱਕ ਗੱਲ ਚਾਉਂਦੇ ਆ ਕਿ ਜੇ ਤਾਂ ਲੋਕੇ ਦੇ ਵਿੱਚ ਤੁਸੀਂ ਆਉਣੇ ਇੱਕ ਅਪੀਲ ਤੇ ਕਰਦੇ ਹੋ ਜੀ ਕਿ ਕਿਸੇ ਨਾ ਕਿਸੇ ਤੇ ਤੇ ਯਕੀਨ ਕਰਨਾ ਹੀ ਪਵੇਗਾ ਮੈਂ ਜੋ ਸੌ ਗੁਰੂ ਦੀ ਕਹਿ ਕੇ ਤੈਨਾਂ ਕਿ ਮੈਂ ਧੋਖਾ ਨਹੀਂ ਕਰਾਂਗਾ ਪੰਜਾਬ ਨਾਲ ਇੱਕ ਬੰਦਾ ਨਹੀਂ ਤੁਸੀਂ ਜਿਤਾ ਸਕਦੇ ਜੇ ਮੈਂ ਇੱਥੋਂ ਹੱਲ ਜਾਵਾਂ ਤੁਹਾਡੀਆਂ ਗੱਲਾਂ ਨਾ ਕਰਾਂ ਉਹ ਤਾਂ ਛੇਤਰ ਮਾਰ ਕੇ ਭਜਾ ਦੇ ਤੁਸੀਂ ਤਾਂ ਕਿਸੇ ਨੂੰ ਹੀ ਭਜਾ ਸਕਦੇ ਮੈਨੂੰ ਪਤਾ ਤੇ ਮੈਂ ਵੀ ਭੱਜ ਜਾਵਾਂਗਾ ਮੈਂ ਭੱਜਣ ਵਾਲਾ ਨਹੀਂ ਨਾ ਡਰਪੋਕ ਨਹੀਂਦਾ ਮੈਂ ਉਹ ਟਕਰਾਓ ਤੋਂ ਮੈਂ ਡਰਦਾ ਬਹੁਤ ਹੈ ਕਿ ਹੰਸ ਜੀ ਕਿਸ ਤਰੀਕੇ ਦਾ ਆ ਰਿਹਾ ਅੱਜ ਪੂਰਾ ਜੀ ਕਿਸਾਨ ਤੁਹਾਡੇ ਦੇ ਚੱਲ ਚੱਲ ਪਹਿਲਾਂ ਲਗਾਤਾਰ ਮੈਂ ਕਿਨਾ ਸ਼ੁਗਰ ਤੇਰਾ ਬਾਜਣਾ ਹੈ ਬਾਪੂ ਐਸ ਸ਼ਕਲ ਚ ਕਿਤੇ ਫੈਲਾਈ ਗੱਲ ਹੋ ਜਾਂਦੀ ਤੇ ਮੈਂ ਤੋਂ ਹੁਣ ਥੋੜਾ ਲੱਗਦਾ ਕਿ ਹੰਸ ਵਾਲਾ ਵਧ ਰਿਹਾ ਨਹੀਂ ਨਹੀਂ ਮੈਂ ਤਰਾ ਜੀ ਮੈਂ ਤੋ ਉਹ ਕਿਸੇ ਹੋਰ ਸੈਲਸ ਵਿੱਚ